ਤੁਸੀਂ ਨਾਂਦੇੜ ਸਾਹਿਬ ਐਕਟ ਦਾ ਜ਼ਿਕਰ ਕੀਤਾ ਹੈ, ਉਹਨੂੰ ਲੈ ਕੇ ਸਵਾਲ ਇਹ ਉੱਠਿਆ ਕਿ ਸਿੱਖਾਂ ਦੀਆਂ ਸੰਸਥਾਵਾਂ ਦੇ ਵਿੱਚ ਲਗਾਤਾਰ ਜਿਹੜਾ ਸਿਆਸੀ ਤੌਰ ਤੇ ਦਖਲ ਹੈ ਉਹ ਵਧਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਉਹ ਜਿਹੜਾ ਸਾਰਾ ਘਟਨਾਕ੍ਰਮ ਵਾਪਰਿਆ, ਬੇਸ਼ੱਕ ਹੁਣ ਉਹਨਾਂ ਨੇ ਟਾਲ ਦਿੱਤਾ ਹੈ ਉਸ ਸੋਧ ਨੂੰ, ਇੱਕ ਸਬ ਕਮੇਟੀ ਦਾ ਹੁਣ ਜ਼ਿਕਰ ਹੋਇਆ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਸਿੱਖ ਸੰਸਥਾਵਾਂ ਤੇ ਸਰਕਾਰੀ ਕੰਟਰੋਲ ਵਧਾਉਣ ਦੀਆਂ ਇਹ ਕੋਸ਼ਿਸ਼ਾਂ ਨੇ ਜੋ ਕਿ ਲਗਾਤਾਰ ਚੱਲ ਰਹੀਆਂ ਨੇ, ਤੇ ਜਿਹੜੀ ਹੁਣ ਇੱਕ ਸਬ ਕਮੇਟੀ ਬਣਾਈ ਗਈ ਹੈ ਉਹਦੀ ਕੋਈ ਲੋੜ ਸੀ? ਜੇ ਸਰਕਾਰ ਨੇ ਕਹਿ ਦਿੱਤਾ ਕਿ ਅਸੀਂ ਫਿਲਹਾਲ ਜਿਹੜੀ ਸੋਧ ਕੀਤੀ ਉਹਨੂੰ ਟਾਲ ਰਹੇ ਹਾਂ, ਪਰ ਫਿਰ ਵੀ ਇੱਕ ਸਬ ਕਮੇਟੀ ਬਣਾ ਰਹੇ ਨੇ।
ਮੈਂ ਪਹਿਲਾਂ ਦੱਸਿਆ ਕਿ ਸਿੱਖਾਂ ਨੇ ਕਦੇ ਕਿਸੇ ਦੀ ਧਾਰਮਿਕ ਸੰਸਥਾ 'ਚ ਇੰਟਰਫੇਅਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਡੀਏਵੀ 'ਚ ਕਦੇ ਐਂਟਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸਿੱਖਾਂ ਨੇ। Punjab ਵਿੱਚ Punjab ਬਹੁਮਤ ਹੋਣ ਦੇ ਬਾਵਜੂਦ ਨਾ ਅਸੀਂ ਕਦੇ ਕਿਸੇ ਮਿਸ਼ਨਰੀ ਸਕੂਲ ਜਾ ਕੇ ਕੋਸ਼ਿਸ਼ ਕੀਤੀ ਕਿ ਸਾਡੇ ਬੰਦੇ ਉੱਥੇ ਨੁਮਾਇੰਦੇ ਬਣਨ ਜਾਂ ਅਸੀਂ ਉੱਥੇ ਜਾਈਏ ਜਾਂ ਇਲੈਕਸ਼ਨ ਕਰਕੇ ਉਹਨਾਂ ਜਾਣ ਦੀ ਕੋਸ਼ਿਸ਼ ਕਰੀਏ। ਲੇਕਿਨ ਸਾਡੀ ਟ੍ਰੈਜਡੀ ਹੈ, ਸਾਡੀ ਇੱਕ ਤਰਾਸਦੀ ਹੈ ਕਿ ਸਾਡੀ ਐਸਜੀਪੀਸੀ ਵਿੱਚ ਵੀ ਆਰਐਸਐਸ ਨੇ ਦੋ ਵਾਰੀ ਟਰਾਈ ਕੀਤੀ ਹੈ, ਦੋਵੇਂ ਵਾਰੀ ਫੇਲ ਹੋਈ ਹੈ। ਔਰ ਐਤਕੀ ਤੇ ਪੂਰੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ ਕਿ ਅਸੀਂ ਕਿਸੇ ਤਰੀਕੇ ਨਾਲ ਜਿਹੜੀ ਆ ਸੰਸਥਾ 120 ਸਾਲ ਪੁਰਾਣੀ ਸੰਸਥਾ ਸਾਡੀ ਇਹ 'ਚ ਐਂਟਰ ਹੋ ਜਾਈਏ। ਸੋ ਇਹ ਜਿਹੜੀ ਇਹ ਬਹੁਤ ਮਾੜੀ ਗੱਲ ਹੈ, ਬਹੁਤ ਮੈਂ ਇਸ ਗੱਲ ਨੂੰ ਕੰਡੈਮ ਕਰਦਾ ਕਿ ਜਿਹੜੀ ਸਿੱਖ ਸੰਸਥਾਵਾਂ ਨੇ ਸਿੱਖਾਂ ਵਾਸਤੇ ਰਹਿਣ ਦਿਓ। ਅਸੀਂ ਜਿਸ ਤਰ੍ਹਾਂ ਮਰਜ਼ੀ ਰਨ ਕਰੀਏ, ਜਿਸ ਤਰ੍ਹਾਂ ਮਰਜ਼ੀ ਚਲਾਈਏ, ਉਹ ਸਾਡੀ ਮਰਜ਼ੀ ਹੈ। ਅਸੀਂ ਬੱਚਿਆਂ ਨੂੰ ਚੰਗਾ ਪੜ੍ਹਾਈਏ, ਅਸੀਂ ਬੱਚਿਆਂ ਨੂੰ ਚੰਗੇ ਸਿੱਖ ਬਣਾਈਏ, ਅਸੀਂ ਬੱਚਿਆਂ ਨੂੰ ਚੰਗੇ ਸਿਟੀਜ਼ਨ ਬਣਾਈਏ। ਸੋ ਇਹ ਗੱਲ ਹੈ, ਮੈਂ ਬੱਚਿਆਂ ਨੂੰ, ਜਿਹੜੇ ਸਾਡੇ ਬੱਚੇ ਨੇ, ਸਿਰਫ ਅਸੀਂ ਉਹਨਾਂ ਨੂੰ ਸਿੱਖੀ ਔਰ ਸਿੱਖਿਆ ਨਹੀਂ ਦਿੰਦੇ, ਅਸੀਂ ਉਹਨਾਂ ਨੂੰ ਟੀਚ ਕਰਦੇ ਹਾਂ ਟੇਬਲ ਮੈਨਰਸ ਕਿਸ ਤਰ੍ਹਾਂ ਨੇ, ਫੋਨ ਕਿਵੇਂ ਚੁੱਕਣਾ ਹੈ, ਜਵਾਬ ਕਿਵੇਂ ਦੇਣਾ ਹੈ, ਪੰਜਾਬੀ ਦੇ ਨਾਲ ਨਾਲ ਇੰਗਲਿਸ਼ ਕਿਵੇਂ ਬੋਲਣੀ ਹੈ। ਸੋ ਸਾਡਾ ਇੰਗਲਿਸ਼ ਵੱਲ ਬਹੁਤ ਸਟ੍ਰੈਸ ਹੈ ਕਿਉਂਕਿ ਬੱਚੇ ਬਹੁਤ ਸਾਰੇ ਬਾਹਰ ਜਾ ਰਹੇ ਨੇ ਔਰ ਇਸ ਨੂੰ ਅਸੀਂ ਰੋਕ ਨਹੀਂ ਪਾ ਰਹੇ ਕੋਈ ਵੀ। ਤੋ ਉਹ ਵੀ ਜਿਹੜੇ ਬੱਚੇ ਬਾਹਰ ਜਾ ਰਹੇ, ਘੱਟੋ ਘੱਟ ਜਾ ਕੇ ਚੰਗੇ ਸਿਟੀਜ਼ਨ ਬਣ ਜਾਣ, ਪੜ੍ਹਾਈ ਕਰ ਲੈਣ, ਸਿਰਫ ਮੀਨੀਅਲ ਜੌਬਸ ਨਾ ਕਰਨ, ਪੜ੍ਹਾਈ ਕਰਕੇ ਕੋਈ ਅਕਾਊਂਟੈਂਟ ਲੱਗਣ, ਕੋਈ ਚੰਗੀ ਜੌਬਸ ਲੱਗਣ ਜਾ ਕੇ, ਬਲੂ ਕਾਲਰ ਜੌਬਸ ਕਰਨ। ਸੋ ਇਹ ਸਾਡਾ ਵਾਈਟ ਕਾਲਰ ਜੌਬਸ ਕਰਨ। ਸੋ ਇਹ ਸਾਡਾ ਇਹ ਮਕਸਦ ਹੈ ਖਾਲਸਾ ਦੀਵਾਨ ਦਾ ਕਿ ਪੂਰੇ ਕੰਪਲੀਟ ਇੱਕ ਸਿਰਫ ਦੇਖਣਾ ਸਿੱਖਣਾ ਹੋਵੇ, ਲੇਕਿਨ ਉਹ ਇੱਕ ਚੰਗਾ ਐਗਜ਼ਾਮਪਲ ਹੋਵੇ ਇਨਸਾਨ ਦਾ ਜੋ ਸਾਡੇ ਬੱਚਾ ਪੜ੍ਹ ਕੇ ਜਾਵੇ ਸਾਡੇ ਸਕੂਲਾਂ 'ਚ। ਤੇ ਦੂਜੀ ਗੱਲ, ਮੈਂ ਆਈਏਐਸ ਆਈਪੀਐਸ ਦੀ ਗੱਲ ਕਰਦਾ ਹਾਂ ਜਾਂ ਫੌਜ ਦੀ ਗੱਲ ਕਰਦਾ ਹਾਂ। ਤੁਸੀਂ ਅੱਜ ਤੋਂ 40 ਸਾਲ ਪਹਿਲਾਂ ਲੈ ਲਓ, ਜਿਹੜੇ ਪ੍ਰਾਂਤ ਜਾਓ ਉੱਥੇ ਆਈਪੀਐਸ ਲੱਗਾ ਹੁੰਦਾ ਸੀਗਾ, ਸਾਡਾ ਡੀਐਸਪੀ ਲੱਗਾ ਹੁੰਦਾ ਸੀ, ਸੌਰੀ ਡੀਐਸਪੀ ਤਾਂ ਨਹੀਂ ਪਰ ਐਸਪੀ ਪੋਸਟ ਤੋਂ ਉੱਪਰ ਜਾਂ ਡੀਸੀ ਲੱਗਾ ਹੁੰਦਾ ਸੀਗਾ। ਔਰ ਸੈਕੰਡ ਵਰਲਡ ਵਾਰ ਦੇ ਵੇਲੇ ਸਾਡੇ 2% ਆਬਾਦੀ ਹੋਣ ਦੇ ਬਾਵਜੂਦ 22% ਸਾਡੇ ਫੌਜੀ ਜਿਹੜੇ ਸਿੱਖ ਹੁੰਦੇ ਸੀਗੇ। ਇਹ ਸਾਰਾ ਪਿੱਛੇ ਪੈ ਗਏ ਇਸ ਕੰਮ 'ਚ ਬਹੁਤ। ਆਪਾਂ ਇਸ ਕੰਮ ਨੂੰ ਅਸੀਂ ਉਭਾਰਨਾ ਹੈ, ਵਧਾਉਣਾ ਹੈ ਤੇ ਇਹ ਮੈਨੂੰ ਪੱਕਾ ਪਤਾ ਕਿ ਅਗਲੇ 5 ਸਾਲ ਅਸੀਂ ਬਹੁਤ ਸਾਰੇ ਕੰਮ ਕਰ ਸਕਾਂਗੇ।
ਤੇ ਕਿਉਂ ਜਿਹੜੇ ਕੰਪੀਟੀਸ਼ਨ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕੋਈ ਕੰਪੀਟੀਸ਼ਨ ਦਾ ਐਗਜ਼ਾਮ ਦੇਣਾ ਹੈ, ਜਿਹੜੀ ਇੱਕ ਆਮ ਪੜ੍ਹਾਈ ਹੈ ਉਸ ਤੋਂ ਇਲਾਵਾ ਵੱਖਰੇ ਤੌਰ ਤੇ ਵੀ ਕੋਈ ਤੁਹਾਡੇ ਵੱਲੋਂ ਟ੍ਰੇਨਿੰਗ ਬੱਚਿਆਂ ਨੂੰ ਦਿੱਤੀ ਜਾਂਦੀ ਹੈ? ਜੇ ਕੋਈ ਬੱਚਾ ਆਰਥਿਕ ਤੌਰ ਤੇ ਇੰਨਾ ਚੰਗਾ ਨਹੀਂ ਹੈ, ਉਹ ਕਿਸੇ ਕੰਪੀਟੀਸ਼ਨ ਦੀ ਤਿਆਰੀ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ ਲੈ ਕੇ ਵੀ ਬੱਚਿਆਂ ਦੀ ਕੋਈ ਮਦਦ ਕੀਤੀ ਜਾਂਦੀ ਹੈ?
ਨਹੀਂ, ਫਿਲਹਾਲ ਤੇ ਸਿਰਫ ਅਸੀਂ ਸਕੂਲਿੰਗ 'ਚ ਮਦਦ ਕਰ ਰਹੇ ਹਾਂ ਉਹਨਾਂ ਦੀ ਔਰ ਉਹਦੇ 'ਚ ਜਿਹੜੇ ਬੱਚੇ ਆਰਥਿਕ ਤੌਰ ਤੇ ਘੱਟ ਹੁੰਦੇ ਆ, ਅਸੀਂ ਉਹਨਾਂ ਵਾਸਤੇ ਸਪੈਸ਼ਲ ਕੰਸੈਸ਼ਨਸ ਰੱਖੇ ਹੋਏ ਨੇ, ਫ੍ਰੀ ਵੀ ਪੜ੍ਹਾਉਂਦੇ ਆ। ਜੇ ਕਿਸੇ ਮਾਂ ਪਿਓ ਨੂੰ ਸੈਪਰੇਟਡ ਹੋਣ ਜਾਂ ਡਾਈਵੋਰਸਡ ਹੋਣ ਜਾਂ ਵਿਡੋ ਹੋਵੇ ਮਦਰ ਜਾਂ ਕੋਈ ਘਰ 'ਚ ਕਿਸੇ ਕੈਂਸਰ ਹੋਵੇ, ਤਾਂ ਉਹਨਾਂ ਨੂੰ ਬਹੁਤ ਸਾਰਾ ਕੰਸੈਸ਼ਨਸ ਦਿੰਦੇ ਹਾਂ, ਉਹ ਚੱਲ ਰਿਹਾ ਕੰਮ।
ਜੀ
ਲੇਕਿਨ ਇਹ ਸੱਚ ਹੈ ਕਿ ਹੁਣ ਤੱਕ ਅਸੀਂ ਕੋਈ ਬਹੁਤ ਚੰਗਾ ਅਸੀਂ ਕਦਮ ਨਹੀਂ ਚੁੱਕ ਸਕੇ ਜਿੰਨਾ ਅਸੀਂ ਬੱਚੇ ਨੂੰ IAS IPS ਵਾਸਤੇ ਟ੍ਰੇਨ ਕਰ ਸਕੀਏ।
ਜੀ
ਲੇਕਿਨ ਅਸੀਂ ਬੜੇ ਪ੍ਰੇਰਿਤ ਹਾਂ, ਕਿਉਂਕਿ ਬਾਬਾ ਸੇਵਾ ਸਿੰਘ ਜੀ ਜਿਹੜੇ ਨੇ ਖਡੂਰ ਸਾਹਿਬ ਵਾਲੇ, ਔਰ ਸਾਡੇ ਕੁਝ ਟੀਚਰਸ ਕਾਮਨ ਵੀ ਨੇ, ਸਾਡੇ ਵੀ ਮੈਂਬਰ ਨੇ, ਉੱਧਰ ਵੀ ਜਾ ਕੇ ਉਹ ਹੈਲਪ ਕਰਦੇ ਉਹਨਾਂ ਦੀ।
ਜੀ
ਉਹਨਾਂ ਦੀ ਮਦਦ ਦੇ ਨਾਲ ਅਸੀਂ ਅੱਗੇ 5 ਸਾਲਾਂ 'ਚ ਤੁਹਾਨੂੰ ਡੈਫੀਨੇਟਲੀ ਕੋਈ ਬੱਚਾ IAS IPS ਫੌਜ ਕਰਕੇ ਦਿਖਾਵਾਂਗੇ।
ਜੀ। ਇੱਕ ਤੁਸੀਂ ਜ਼ਿਕਰ ਕੀਤਾ ਕਿ ਬੱਚੇ ਬਾਹਰ ਬਹੁਤ ਰੁਖ ਕਰ ਰਹੇ ਨੇ ਵਿਦੇਸ਼ਾਂ ਦਾ, ਕਈ ਸਾਰੇ ਉਹਦੇ ਪਿੱਛੇ ਕਾਰਨ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਉਹ ਚੁਣੌਤੀ ਨਾਲ ਨਜਿੱਠਣ ਦੇ ਲਈ ਮੌਜੂਦਾ ਸਮੇਂ 'ਚ ਕੋਈ ਅਜਿਹਾ ਕੋਈ ਕਦਮ ਤੁਹਾਨੂੰ ਲੱਗਦਾ ਕਿ ਚੁੱਕਿਆ ਗਿਆ ਸਰਕਾਰਾਂ ਵਾਲੇ ਪਾਸਿਓਂ, ਸੰਸਥਾ ਦੇ ਤੌਰ ਤੇ ਚੀਫ ਖਾਲਸਾ ਦੀਵਾਨ ਇਹਦੇ ਵਿੱਚ ਕੀ ਭੂਮਿਕਾ ਅਦਾ ਕਰ ਰਹੀ ਹੈ ਕਿ ਜੇ ਬੱਚੇ ਜਾਣ ਵੀ ਵਿਦੇਸ਼ਾਂ ਦੇ ਵਿੱਚ ਤਾਂ ਆਪਣਾ ਘੱਟੋ ਘੱਟ ਸਿੱਖੀ ਸਰੂਪ ਜਿਹੜਾ ਹੈ ਉਸ ਨੂੰ ਕਾਇਮ ਰੱਖਣ?
ਤੁਸੀਂ ਜਿੰਨਾ ਛੋਟੀ ਉਮਰ 'ਚ ਬੱਚੇ ਨੂੰ ਪਕੜ ਲਓਗੇ, ਹੁਣ ਅਸੀਂ ਪਿੱਛੇ ਜਿਹੇ ਅੰਮ੍ਰਿਤ ਸੰਚਾਰ ਕਰਾਇਆ ਛੋਟੇ ਛੋਟੇ ਬੱਚੇ ਨੂੰ, ਲੇਕਿਨ ਅਸੀਂ ਸਿਰਫ ਬੱਚਾ ਨਹੀਂ ਲਿਆ, ਅਸੀਂ ਮਾਂ ਪਿਓ ਨਾਲ ਲਏ ਨੇ, ਮਾਂ ਪਿਓ ਨੂੰ ਕੋਈ ਪਰਮਿਸ਼ਨ ਲਈ ਹੈ, ਮਾਂ ਪਿਓ ਨੂੰ ਸਮਝਾਇਆ ਉਹਨਾਂ ਨੂੰ ਕਿ ਤੁਹਾਡਾ ਬੱਚਾ ਇਹ ਕਰ ਲਏਗਾ।
ਜੀ ਜੀ
ਕਿਉਂਕਿ ਮੈਂ ਬਹੁਤ ਵਾਰੀ ਵੇਖਿਆ ਕਿ ਜਿਹੜੇ ਮਾਂ ਪਿਓ ਹੁੰਦੇ ਨੇ ਉਹੀ ਇਸੇ ਕੰਮ 'ਚ ਹੋ ਜਾਂਦੇ ਨੇ, ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਤੂੰ ਕੀ ਕਰਨਾ, ਤੂੰ ਵਾਲ ਕਟਾ ਲੈ, ਕੋਈ ਗੱਲ ਨਹੀਂ। ਸੋ ਮਾਂ ਪਿਓ ਨੂੰ ਕਨਵਿੰਸ ਕੀਤਾ, ਫਿਰ ਬੱਚੇ ਨੂੰ ਕਨਵਿੰਸ ਕੀਤਾ, ਫਿਰ ਉਹਨਾਂ ਨੂੰ ਛਕਾਇਆ ਸੀ।
ਜੀ।
ਸੋ ਫਿਰ ਸਾਡੇ ਜਿਹੜੀ ਧਾਰਮਿਕਤਾ ਉਹ ਅਸੀਂ ਕਾਫੀ ਹੱਦ ਤੱਕ ਸਾਡੇ ਜਿਹੜੇ ਗੁਰਪੁਰਬ ਅਸੀਂ ਮਨਾਉਂਦੇ ਹਾਂ, ਫਿਰ ਅਸੀਂ ਨਗਰ ਕੀਰਤਨ ਸਾਡਾ ਹੁੰਦਾ ਹੈ, ਪਿੱਛੇ ਕਰਕੇ ਹਟੇ ਹਾਂ, ਅਰਦਾਸ ਸਾਡਾ ਬੱਚਾ ਕਰਦਾ ਆਪਣਾ।
ਜੀ।
ਸੋ ਇਹ ਨਹੀਂ ਕਿ ਕੋਈ ਵੱਡਾ ਬੰਦਾ ਕਰੇ, ਸਾਡਾ ਆਪਣਾ ਬੱਚਾ ਸਕੂਲ ਦਾ ਪੜ੍ਹਿਆ ਹੋਇਆ ਅਰਦਾਸ ਕਰਦਾ। ਇਸ ਤਰ੍ਹਾਂ ਪਿੱਛੇ ਤੰਤੀ ਸਰਜਨ ਦੀ ਅਸੀਂ ਇੱਕ ਲਗਾਈ ਹੈ, ਅਸੀਂ ਉਹ ਕਿਹਨੂੰ ਕਹਿੰਦੇ ਆ, ਮਤਲਬ ਅਸੀਂ ਆਏ ਸੀਗੇ ਟੀਚਰ ਸਾਡੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਆਏ ਸੀਗੇ ਬਾਹਰੋਂ।
ਜੀ।
ਸੋ ਇਹ ਸਾਰਾ ਕੰਮ ਚੱਲ ਰਿਹਾ। ਔਰ ਦੂਜੀ ਗੱਲ ਹੈ ਕਿ ਮੈਂ ਜਿਸ ਤਰ੍ਹਾਂ ਅਸੀਂ ਭਾਈ ਵੀਰ ਸਿੰਘ ਦੇ ਨਾਲ ਸਾਡਾ ਕਨੈਕਸ਼ਨ ਆ ਜ਼ਿਆਦਾ, ਸੋ ਭਾਈ ਵੀਰ ਸਿੰਘ ਦਾ ਅਸੀਂ ਇੱਕ ਸਾਹਿਤ ਉਹਨਾਂ ਦਾ ਅਧਿਐਨ ਕੇਂਦਰ ਬਣਾਇਆ ਆਪਣੇ, ਤੇ ਉਹਨਾਂ ਦੀ ਸਾਰੀਆਂ ਪੁਸਤਕਾਂ ਅਵੇਲੇਬਲ ਨੇ, ਜਿਹੜੇ ਉਹਨਾਂ ਤੇ ਲਿਖੇ ਨੇ ਲੋਕਾਂ ਨੇ ਲੇਖ, ਉਹ ਸਾਡੇ ਕੋਲ ਅਵੇਲੇਬਲ ਹੋਣਗੇ, ਕੰਪਿਊਟਰ, ਲਾਇਬ੍ਰੇਰੀ ਸਭ ਕੁਝ ਹੋਏਗਾ।
ਜੀ।
ਜੋ ਉਹਦਾ ਕੰਮ ਕਰਨਾ ਚਾਹੇਗਾ ਸਾਡੇ ਸਕੂਲ 'ਚ ਆ ਕੇ, ਸਾਡੀ ਸੰਸਥਾ 'ਚ ਆ ਕੇ ਉਹ ਉੱਥੇ ਭਾਈ ਵੀਰ ਸਿੰਘ ਤੇ ਕੰਮ ਹੋ ਸਕਦਾ।
ਜੀ।
ਉਹਨਾਂ ਦੀ ਜਿਹੜੀ ਕੁਟੀਆ ਹੈ ਲਾਰੈਂਸ ਰੋਡ 'ਤੇ, ਉੱਥੇ ਸਾਡੇ ਬੱਚੇ ਜਾਣ ਲੱਗ ਪਏ ਨੇ, ਉਹਨਾਂ ਬਾਰੇ ਪਛਾਣਨ ਲੱਗ ਪਏ ਨੇ। ਨਿਰਗੁਣਿਆਰਾ ਉਹਨਾਂ ਦੀ ਜਿਹੜੀ ਮੈਗਜ਼ੀਨ ਸੀਗੀ ਉਹ ਕਾਫੀ ਤੱਕ ਤੋਂ ਬੰਦ ਪਈ ਸੀਗੀ, ਉਹਨੂੰ ਅਸੀਂ ਦੁਬਾਰਾ ਪ੍ਰਕਾਸ਼ਿਤ ਕਰਨਾ ਸ਼ੁਰੂ ਕਰਤਾ। ਉਹਨਾਂ ਦੀ ਤਸਵੀਰ ਅਸੀਂ ਹਰ ਸਕੂਲ 'ਚ ਲਗਾਈ, ਹਰ ਪ੍ਰਿੰਸੀਪਲ ਦੇ ਆਫਿਸ ਲੱਗੀ ਹੋਏਗੀ।
ਜੀ।
ਔਰ ਬੱਚਿਆਂ ਨੂੰ ਉਹਨਾਂ ਨਾਲ ਜੋੜਨ ਵਾਸਤੇ, ਸਿੱਖੀ ਨਾਲ ਜੋੜਨ ਵਾਸਤੇ ਅਸੀਂ ਜਿਹੜੀ ਪੁਸਤਕ ਆ ਉਹਨਾਂ ਦੀ ਸੁੰਦਰੀ, ਉਹਦਾ ਪਹਿਲਾ ਪ੍ਰੋਜ਼ ਸੀਗਾ, ਸੋ ਉਹ ਅਸੀਂ ਬੱਚਿਆਂ ਨੂੰ 9ਵੀਂ ਤੇ 8ਵੀਂ ਤੇ 9ਵੀਂ ਦੇ ਬੱਚਿਆਂ ਨੂੰ ਉਹ ਲਗਾਇਆ।
ਹੂੰ ਜੀ।
ਇਹ ਸਾਰੇ ਅਸੀਂ ਕੰਮ ਕਰ ਰਹੇ ਤਾਂ ਕਿ ਸਿੱਖੀ ਨਾਲ ਵੀ ਜੁੜਨ ਔਰ ਇਤਿਹਾਸ ਨਾਲ ਵੀ ਜੁੜਨ ਔਰ ਭਾਈ ਵੀਰ ਸਿੰਘ ਨਾਲ ਜੁੜਨ, ਇਹ ਜਿਹੜੇ ਸਾਡੇ ਬਾਣੀ ਸੀ ਜਿਹਨਾਂ ਸਾਡੀ ਇਹ ਸੰਸਥਾ ਸਾਰੀ ਸ਼ੁਰੂ ਕੀਤੀ ਸੀ।